ਸ਼ਰਮ ਨਾਲ ਮਰ ਜਾਣਾ ਚਾਹੀਦਾ ਉਹਨਾਂ ਨੂੰ ਵੀ, ਉਹਨਾਂ ਦੇ ਘਰਦਿਆਂ ਨੂੰ ਵੀ, ਔਰ ਉਹਨਾਂ ਨੇ ਜਿਨ੍ਹਾਂ ਨੇ ਇਸ ਜੋੜੇ ਨੂੰ ਚੰਗੇ ਸੰਸਕਾਰ ਨਹੀਂ ਦਿੱਤੇ।
ਹਾਂ, ਬਿਲਕੁਲ। ਦਿੱਤੇ।
ਹੱਦ ਹੋ ਗਈ ਯਾਰ, ਤੁਸੀਂ ਆਪਣੀ ਸੁਹਾਗ ਰਾਤ ਜਿਹਨੂੰ ਬੜੇ ਚਾਵਾਂ ਦੇ ਨਾਲ ਇੱਕ ਕੁੜੀ ਮੁੰਡਾ ਆਪਣੇ ਮਨ ਦੇ ਵਿੱਚ ਸੰਜੋ ਕੇ ਰੱਖਦੇ, ਤੁਸੀਂ ਉਹਨਾਂ ਪਲਾਂ ਨੂੰ ਜਨਤਕ ਕਰ ਦਿੱਤਾ, ਨਸ਼ਰ ਕਰ ਦਿੱਤਾ।
ਹੂੰ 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 ਇਹ ਕਿਹੜਾ ਤਰੀਕਾ ਹੈ ਪ੍ਰਸਿੱਧ ਹੋਣ ਦਾ, ਹਨਾ?
ਠੀਕ ਹੈ ਨਾ?
ਇਹ ਨਿੱਜਤਾ ਦੀ ਬੇਇੱਜ਼ਤੀ ਹੈ ਜਿਹਨੂੰ ਆਪਾਂ ਕਹਿ ਲਈਏ, ਅਪਮਾਨ ਆ।
ਤੇ ਤੁਹਾਡੇ ਰਿਸ਼ਤੇ ਦਾ ਅਪਮਾਨ ਹੈ ਉਹ, ਲਾਹਨਤ ਨਹੀਂ ਇਦਾਂ ਦੇ ਲੋਕਾਂ ਦੇ ਉੱਪਰ।
ਮੈਂ ਕਹਿੰਦੀ ਨਿੱਜਤਾ ਸ਼ਬਦ ਨੂੰ ਸ਼ਰਮ ਆਊਗੀ ਜੇ ਇਹੋ ਜਿਹੇ ਜਿਹੜੇ ਵੀਡੀਓਜ਼ ਅਗਰ ਹੋਰ ਵਾਇਰਲ ਹੋਣਗੀਆਂ ਤਾਂ।
ਜੀ। ਹੂੰ
ਮੈਂ ਕਹਿੰਦੀ ਜਿਹੜੀ ਹੋ ਗਈ ਵਾਇਰਲ ਉਹ ਤਾਂ ਹੁਣ ਹੋ ਗਈ, ਪਰ ਇੱਥੇ ਬੈਨ ਹੋ ਜਾਣੀ ਚਾਹੀਦੀ ਹੈ।
ਹੂੰ ਹੂੰ ਇੱਥੇ ਪਹਿਲਾਂ ਵੀ ਬਹੁਤ ਸਾਰੇ ਜੋੜਿਆਂ ਦੀਆਂ ਵੀਡੀਓ ਆਈਆਂ, ਬਾਅਦ ਵਿੱਚ ਕਹਿੰਦੇ ਕਿਸੇ ਨੇ ਸਾਡਾ ਫੋਨ ਚੱਕ ਲਿਆ ਸੀ ਤੇ ਗਲਤੀ ਨਾਲ ਵਾਇਰਲ ਕਰ ਦਿੱਤੀਆਂ।
ਹੂੰ ਹੂੰ ਕਰਤੀ। ਮੁੜ ਕੇ ਜਦੋਂ ਉਹੋ ਜਿਹੇ ਹਾਲਾਤ ਪੈਦਾ ਹੁੰਦੇ ਨਾ, ਫਿਰ ਇਹੋ ਜਿਹੇ ਕਪਲ ਸੁਸਾਈਡ ਵੀ ਕਰਦੇ ਆ।
ਦੇਖੋ ਮੇਰੀ ਗੱਲ ਸੁਣੋ, ਇਹ ਬੇਵਕੂਫੀ ਨਹੀਂ ਹੈ, ਇਹਨੂੰ ਆਪਾਂ ਗਲਤੀ ਵੀ ਨਹੀਂ ਕਹਿ ਸਕਦੇ, ਇਹ ਗੁਨਾਹ ਹੈ।
ਹੂੰ ਕਮੀ ਰਹਿ ਗਈ ਆ।
ਸਵੇਰ ਤੋਂ ਲੈ ਕੇ ਰਾਤ ਤੱਕ ਤੁਸੀਂ ਕਿਤੇ ਫੋਨ ਤੇ ਬਹਿ ਜਾਓ, ਤੁਹਾਨੂੰ ਇੱਥੇ ਸਾਰਾ ਪੰਜਾਬ ਨੱਚਦਾ ਫਿਰਦਾ, ਜਦ ਕਿ ਇਹ ਪੰਜਾਬ ਨਚਾਰਾਂ ਦਾ ਪੰਜਾਬ ਨਹੀਂ, ਪੰਜਾਬ ਯੋਧਿਆਂ ਦਾ ਪੰਜਾਬ ਆ, ਪੰਜਾਬ ਸੂਰਬੀਰਾਂ ਦਾ ਪੰਜਾਬ ਆ, ਪੰਜਾਬ ਜਿਹੜਾ ਹੈਗਾ ਉਹ ਬੜੇ ਵੱਡੇ ਵਲੀਆਂ ਦਾ ਪੰਜਾਬ ਆ।
ਹੂੰ ਤੇ ਹੁਣ ਜੀ ਜੀ ਬਿਲਕੁਲ। ਹੂੰ ਹੂੰ
ਜਿਸਮਾਨੀ ਤੌਰ ਤੇ ਤੁਸੀਂ ਨਸ਼ੇ ਦੇ ਨਾਲ ਮਰੇ ਨਹੀਂ, ਪਰ ਇਹਨਾਂ ਚੀਜ਼ਾਂ ਦੇ ਨਾਲ ਤੁਸੀਂ ਮਾਨਸਿਕ ਤੌਰ ਤੇ ਮਰ ਗਏ ਆ।
ਹੂੰ ਹੂੰ
ਮਾਨਸਿਕ ਤੌਰ ਤੇ ਮਰਿਆ ਹੋਇਆ ਬੰਦਾ ਗੁਲਾਮਾਂ ਨਾਲੋਂ ਵੀ ਭੈੜਾ ਹੁੰਦਾ।
ਦਾ ਭੈੜਾ ਹੁੰਦਾ।
ਇਹ ਜਿਹੜਾ ਸੋਸ਼ਲ ਮੀਡੀਆ ਉਹ ਹਾਥੀ ਹੈ ਜਿਹੜਾ ਲੁੰਡਾ ਹੀ ਤੁਰਿਆ ਫਿਰਦਾ, ਇਹਦੇ ਸਿਰ ਤੇ ਕੁੰਡਾ ਹੈ ਹੀ ਨਹੀਂਗਾ।
ਹੂੰ, ਇਹ ਵੀ ਗੱਲ ਸਹੀ ਹੈ। ਹੂੰ
ਇਸੇ ਗੱਲ ਦਾ ਇਹ ਲੋਕ ਫਾਇਦਾ ਉਠਾਉਂਦੇ ਆ।
ਹੂੰ ਨਾ ਸੋਨਾ ਨਾ ਚਾਂਦੀ, ਦੁਨੀਆ ਅੱਗ ਅੰਗਿਆਰ ਪਈ ਖਾਂਦੀ, ਦੁਨੀਆ ਤੁਰੀ ਕਿੱਧਰ ਨੂੰ ਜਾਂਦੀ ਆ, ਦੁਨੀਆ ਤੁਰੀ ਕਿੱਧਰ ਨੂੰ ਜਾਂਦੀ। ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਬੀਰ ਕੌਰ ਜੱਸੀ ਤੇ ਤੁਸੀਂ ਹੋ ਮੇਰੇ ਨਾਲ Live Punjabi TV ਦੇ ਮਾਰਨਿੰਗ ਸ਼ੋਅ ਸਵੇਰੇ ਸਵੇਰੇ ਦੇ ਵਿੱਚ, ਤੇ ਮੇਰੇ ਨਾਲ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ
ਸਵਾਗਤ ਤੁਹਾਡਾ ਵੀ ਜੱਸੀ ਜੀ, ਔਰ ਸਵਾਗਤ ਸਾਡੇ ਦਰਸ਼ਕਾਂ ਦਾ ਵੀ ਕਿ ਸਾਡੇ ਨਾਲ ਉਹ ਸਵੇਰੇ ਸਵੇਰੇ ਦੇ ਵਿੱਚ ਜੁੜ ਚੁੱਕੇ ਨੇ।
ਜੀ। ਜੀ
ਤੁਹਾਡੀ ਅੱਜ ਦੀ ਸਵੇਰ ਸ਼ੁਭ ਹੋਵੇ।
ਬਿਲਕੁਲ ਜੀ। ਅੱਛਾ ਜੋਗੀ ਜੀ, ਅੱਜ ਸਵੇਰ ਤੋਂ ਨਾ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ, ਤੁਸੀਂ ਵੀ ਦੇਖੀ ਹੋਊਗੀ, ਮੈਨੂੰ ਲੱਗਦਾ ਸਭ ਨੇ ਹੀ ਦੇਖ ਲਈ ਆ, ਹਨਾ? ਉਹਦੇ ਵਿੱਚ ਇੱਕ ਜੋੜਾ ਆਪਣੇ ਬੇਹੱਦ ਨਿੱਜੀ ਪਲ ਜਿਹੜੇ ਕਿ ਉਹ ਪਰਦੇ ਤੇ ਦਿਖਾ ਰਿਹਾ, ਦੁਨੀਆ ਨੂੰ ਦਿਖਾ ਰਿਹਾ। ਤੇ ਪਹਿਲਾਂ ਤਾਂ ਮੈਨੂੰ ਦੱਸੋ, ਦੇਖ ਕੇ ਤੁਹਾਡੇ ਮਨ 'ਚ ਕੀ ਆਇਆ?
ਦੇਖੋ ਗੱਲ ਇਹ ਹੈ ਕਿ ਮੈਂ ਵੀ ਆਪਣੇ ਦੋਸਤ ਦੇ ਜ਼ਰੀਏ ਉਹ ਵੀਡੀਓ ਦੇ ਕੁਝ ਅੰਸ਼ ਦੇਖੇ ਹੈ।
ਹੂੰ ਜੀ।
ਕੁਝ ਪਲ ਜਿਹੜੇ ਹੁੰਦੇ ਨੇ ਨਾ, ਉਹ ਸਾਡੇ ਨਿੱਜੀ ਹੁੰਦੇ ਨੇ, ਮਖਸੂਸ ਪਲ ਹੁੰਦੇ ਨੇ, ਉਹਨਾਂ ਨੂੰ ਪਰਦੇ ਦੇ ਅੰਦਰ ਹੀ ਰਹਿਣਾ ਚਾਹੀਦਾ ਹੈ।
ਬਿਲਕੁਲ। ਬਿਲਕੁਲ। ਹੂੰ
ਹੁਣ ਆਪਾਂ ਢੇਰ ਦੇ ਉੱਪਰ ਬੈਠ ਕੇ ਰੋਟੀ ਨਹੀਂ ਖਾ ਸਕਦੇ ਨਾ, ਕਿ ਜਿੱਥੇ ਬਹੁਤ ਜ਼ਿਆਦਾ ਗੰਦਗੀ ਹੋਵੇ, ਮੱਖੀਆਂ ਮੁੱਖੀਆਂ ਹੋਣ, ਚਿੱਕੜ ਹੋਵੇ, ਉੱਥੇ ਬੈਠ ਕੇ ਰੋਟੀ ਨਹੀਂ ਨਾ ਖਾਧੀ ਜਾ ਸਕਦੀ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਇਸੇ ਤਰ੍ਹਾਂ ਕੁਝ ਪਲ ਐਸੇ ਹੁੰਦੇ ਨੇ ਕਿ ਜਿਹੜੇ ਨਿੱਜੀ ਨਹੀਂ ਕੀਤੇ ਜਾ ਸਕਦੇ। ਆਪਾਂ ਬਹੁਤੀ ਵਾਰੀ ਕਹਿੰਦੇ ਨੇ ਕਿ ਇਹ ਮੇਰੇ ਨਿੱਜੀ ਆ, ਇਹ ਮੇਰਾ ਨਿੱਜੀ ਮਸਲਾ ਹੈ, ਇਹ ਮੇਰੀ ਨਿੱਜੀ ਗੱਲ ਹੈ, ਤੁਸੀਂ ਇਹਨੂੰ ਕਿੱਦਾਂ ਕਰ ਸਕਦੇ ਹੋ?
ਹੂੰ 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 ਹਾਂ, ਪਰਸਨਲ ਨਾਂ ਦਾ ਕੋਈ ਸ਼ਬਦ ਹੁੰਦਾ ਨਾ, ਨਿੱਜਤਾ ਕੋਈ ਚੀਜ਼ ਹੁੰਦੀ ਆ।
ਹੁੰਦਾ ਹੈ ਜੀ। ਅਸੀਂ ਕਿਸੇ ਦੇ ਘਰ ਦੇ ਵਿੱਚ ਬਿਨਾਂ ਕੁੰਡਾ ਖੜਕਾਇਆ ਜਾ ਨਹੀਂ ਸਕਦੇ, ਕਿਉਂਕਿ ਇਹ ਉਹਨਾਂ ਦੀ ਨਿੱਜੀ ਪ੍ਰਾਪਰਟੀ ਹੈ। ਉਹ ਸਾਨੂੰ ਅੰਦਰ ਆਉਣ ਦਾ ਕਹਿਣ ਤੇ ਅਸੀਂ ਜਾ ਸਕਦੇ।
ਜੀ ਬਿਲਕੁਲ।
ਉਸ ਤੋਂ ਅੱਗੇ ਚੱਲ ਜਾਓ, ਅਗਲਾ ਬੰਦਾ ਸਾਨੂੰ ਕੋਈ ਬੈਠਣ ਨੂੰ ਕਹਿੰਦਾ ਅਸੀਂ ਬੈਠਾਂਗੇ, ਨਹੀਂ ਕਹਿੰਦਾ ਤਾਂ ਸਾਨੂੰ ਵਿਹੜੇ ਦੇ ਵਿੱਚੋਂ ਵੀ ਮੋੜ ਸਕਦਾ।
ਬਿਲਕੁਲ।
ਕਿਸੇ ਦੇ ਬੈੱਡਰੂਮ ਦੇ ਵਿੱਚ ਅਸੀਂ ਬਿਨਾਂ ਨੌਕ ਕੀਤਿਆਂ ਜਾ ਨਹੀਂ ਸਕਦੇ।
ਜੀ।
ਕਿਸੇ ਦੇ ਵਾਸ਼ਰੂਮ ਦੇ ਵਿੱਚ ਤਾਂ ਬਿਲਕੁਲ ਹੀ ਨਹੀਂ ਜਾ ਸਕਦੇ।
ਬਿਲਕੁਲ।
ਅਸੀਂ ਪੁੱਛ ਕੇ ਕਹਿੰਦੇ ਕਿ ਅਸੀਂ ਤੁਹਾਡਾ ਇਹ ਇਸਤੇਮਾਲ ਕਰ ਸਕਦੇ?
ਹਾਂਜੀ।
ਠੀਕ। ਤੇ ਜੇਕਰ ਕੋਈ ਬੰਦਾ ਸਿੱਧਾ ਬਿਨਾਂ ਕੁੰਡਾ ਖੜਕਾਇਆ ਬਾਹਰਲਾ ਜਾ ਕੇ ਤੁਹਾਡੇ ਵਾਸ਼ਰੂਮ ਦੇ ਵਿੱਚੋਂ ਦੀ ਹੋ ਕੇ ਤੁਹਾਡੇ ਸਾਰੇ ਘਰ ਦੇ ਵਿੱਚ ਘੁੰਮ ਜਾਂਦਾ ਹੈ, ਫਿਰ ਤੁਹਾਡੀ ਨਿੱਜਤਾ ਕਿੱਥੇ ਗਈ?
ਹਾਂ, ਨਿੱਜਤਾ ਸ਼ਬਦ ਹੀ
ਤੁਸੀਂ ਰੌਲਾ ਪਾਉਂਦੇ ਆ ਕਿ ਇਹ ਕਿਸ ਤਰ੍ਹਾਂ ਹੋ ਗਿਆ। ਪਰ ਜਿਵੇਂ ਤੁਸੀਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਕਿਹਾ ਹੈ ਕਿ ਦੁਨੀਆ ਅੱਗ ਅੰਗਿਆਰ ਹੈ ਖਾਂਦੀ, ਦੁਨੀਆ ਤੁਰੀ ਕਿੱਧਰ ਨੂੰ ਜਾਂਦੀ।
ਜੀ ਜੀ,
ਕੋਈ ਸਮਾਂ ਹੁੰਦਾ ਸੀ ਜੱਸੀ ਜੀ,
ਜੀ,
ਤੁਹਾਨੂੰ ਵੀ ਉਸ ਸਮੇਂ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਬਾਤਾਂ ਸਿਆਣਿਆਂ ਲੋਕਾਂ ਨੇ ਦੱਸੀਆਂ ਹੋਣੀਆਂ ਜਦੋਂ ਕਿਤੇ ਕੁੜੀ ਮੁੰਡੇ ਦਾ ਕੋਈ ਰਿਸ਼ਤਾ ਹੋ ਜਾਂਦਾ ਸੀ ਜਾਂ ਹੋਣਾ ਹੁੰਦਾ ਸੀ ਕਹਿੰਦੇ ਹੁੰਦੇ ਸੀ ਸਾਨੂੰ ਆਪਣੀ ਕੁੜੀ ਦੀ ਫੋਟੋ ਦੇ ਦਿਓ।
ਜੀ, ਜੀ,
ਉਹ ਕਹਿੰਦੇ ਹੁੰਦੇ ਸੀ ਨਹੀਂ, ਪਹਿਲਾਂ ਅਸੀਂ ਮੁੰਡਾ ਦੇਖਾਂਗੇ।
ਨਹੀਂ, ਹਾਂ, ਹਾਂਜੀ, ਹਾਂ।
ਜੇ ਮੁੰਡਾ ਪਸੰਦ ਆ ਗਿਆ ਫਿਰ ਅਸੀਂ ਸਿੱਧੀ ਕੁੜੀ ਦਿਖਾਵਾਂਗੇ। ਜੇ ਕੁੜੀ ਅਗਲੇ ਨੂੰ ਪਸੰਦ ਆ ਗਈ ਫਿਰ ਅਸੀਂ ਫੋਟੋ ਵੀ ਦੇ ਦਾਂਗੇ।
ਜੀ।
ਪਹਿਲਾਂ ਨਹੀਂ।
ਨਹੀਂ, ਹਾਂਜੀ।
ਕਿਉਂ? ਕਿਉਂਕਿ ਉਹ ਸਮਝਦੇ ਸੀ ਕਿ ਇਹ ਸਾਡੀ ਨਿੱਜਤਾ ਦੇ ਉੱਪਰ ਇੱਕ ਡਾਕਾ ਆ।
ਮੈਂ ਕਹਿੰਦੀ ਇਹ ਨਾ ਇੱਕ ਨਿੱਜਤਾ ਦੀ ਬੜੀ ਸੋਹਣੀ ਉਦਾਹਰਨ ਆ ਜਿਹੜੀ ਤੁਸੀਂ ਦਿੱਤੀ ਆ।
ਠੀਕ ਹੈ। ਉਸ ਤੋਂ ਵੀ ਅੱਗੇ ਚੱਲੀਏ ਆਪਾਂ। ਮੰਨ ਲਓ ਰਿਸ਼ਤਾ ਹੋ ਗਿਆ ਕੁੜੀ ਮੁੰਡੇ ਦਾ, ਸਿਆਣੇ ਦੱਸਦੇ ਨੇ ਕਿ ਉਹਨਾਂ ਸਮੇਂ ਦੇ ਦੌਰਾਨ ਮੁੰਡਾ ਤੇ ਕੁੜੀ ਆਪਣੇ ਸਹੁਰਿਆਂ ਦੀ ਜੂਹ ਨਹੀਂ ਸੀ ਟੱਪਦੇ ਹੁੰਦੇ।
ਹਾਂਜੀ, ਬਿਲਕੁਲ।
ਜੇਕਰ ਵਿੱਚ ਦੀ ਲੰਘ ਕੇ ਕਿਤੇ ਸ਼ਹਿਰ ਨੂੰ ਵੀ ਜਾਣਾ ਹੁੰਦਾ ਸੀ ਤੇ ਉਹ ਪਿੰਡ ਛੱਡ ਕੇ ਦੂਸਰੇ ਪਿੰਡਾਂ ਥਾਣੀ ਜਾਣਾ ਪੈਂਦਾ ਹੁੰਦਾ ਸੀ।
ਹਾਂਜੀ, ਬਿਲਕੁਲ।
ਠੀਕ। ਕਿਉਂ? ਕੁੜੀ ਵਾਲੇ ਇਹ ਸਮਝਦੇ ਹੁੰਦੇ ਸੀ ਕਿ ਵਿਆਹ ਤੋਂ ਪਹਿਲਾਂ ਕਿਤੇ ਮੁੰਡਾ ਸਾਡੀ ਕੁੜੀ ਨੂੰ ਮਿਲਣ ਗਿਲਣ ਤਾਂ ਨਹੀਂ ਆਉਂਦਾ।
ਹਾਂਜੀ, ਹਾਂ, ਬਿਲਕੁਲ।
ਕਿਤੇ ਇਹਦੇ ਵੱਲੋਂ ਕੋਈ ਦੇਖਦਾ ਝਾਕਦਾ ਤਾਂ ਨਹੀਂਗਾ। ਤੇ ਇਹ ਜਿਹੜੀਆਂ ਗੱਲਾਂ ਇਹ ਪਾਲਣਾ ਕਰਦੇ ਹੁੰਦੇ ਸੀ ਲੋਕ।
ਹਾਂਜੀ, ਹਾਂ।
ਠੀਕ। ਚਲੋ ਇਹਨਾਂ ਗੱਲਾਂ ਨੂੰ ਵੀ ਆਪਾਂ ਛੱਡ ਦਈਏ। ਅੱਜ ਵਿਆਹ ਤੋਂ ਪਹਿਲਾਂ ਲੋਕ ਮਿਲਣ ਗਿਲਣ ਲੱਗ ਪਏ, ਬਹੁਤ ਕੁਝ ਹੋਣ ਲੱਗ ਪਿਆ।
ਤੁਸੀਂ ਆ ਕਹਿੰਦੇ ਹੋ ਜੀ ਇੱਕ ਪ੍ਰੀ ਵੈਡਿੰਗ ਚੱਲ ਪਿਆ, ਨਵਾਂ ਹੀ ਸਿਸਟਮ, ਮਿਲਣ ਗਿਲਣ ਵਾਲੀਆਂ ਹੱਦਾਂ ਹੀ ਟੱਪ ਹੋ ਗਈਆਂ।
ਹੱਦਾਂ ਟੱਪ ਹੋ ਗਈਆਂ। ਹੁਣ ਆਹ ਜਿਹੜੀ ਵੀਡੀਓ ਇੱਕ ਨਵੀਂ ਆਈ ਆ, ਇਹਨੇ ਸਾਰੀਆਂ ਹੀ ਹੱਦਾਂ ਪਾਰ ਕਰ ਦਿੱਤੀਆਂ।
ਮੈਨੂੰ ਲੱਗਦਾ ਕੋਈ ਹੱਦ ਰਹਿ ਹੀ ਨਹੀਂ ਗਈ ਹੋਰ।
ਕੋਈ ਹੱਦ ਰਹਿ ਨਹੀਂ ਗਈ। ਕੋਈ ਸਮਾਂ ਹੁੰਦਾ ਸੀ ਚੈਨਲਾਂ ਦੇ ਉੱਪਰ ਗੀਤ ਚੱਲਦੇ ਹੁੰਦੇ ਸੀ। ਜੇਕਰ ਕੋਈ ਗੀਤ ਮਾੜਾ ਜਿਹਾ ਕੁੜੀ ਨੂੰ ਕਿਤੇ ਘੱਟ ਕੱਪੜਿਆਂ ਦੇ ਵਿੱਚ ਦਿਖਾ ਕੇ ਪੇਸ਼ ਕੀਤਾ ਜਾਂਦਾ ਸੀ ਨਾ, ਲੋਕ ਹੋ ਹੱਲਾ ਕਰਦੇ ਹੁੰਦੇ ਸੀ।
ਜੀ ਜੀ, ਬਿਲਕੁਲ।
ਹਾਏ ਅਸ਼ਲੀਲਤਾ, ਹਾਏ ਚੈਨਲਾਂ ਨੇ ਇਦਾਂ ਕਰ ਦਿੱਤਾ, ਹਾਏ ਗਾਉਣ ਵਾਲੇ ਨੇ ਇਦਾਂ ਕਰਤਾ, ਹਾਏ ਗੰਦੇ ਗਾਣੇ।
ਅੱਜ ਕੌਣ ਕਰ ਰਿਹਾ?
ਹੂੰ।
ਅੱਜ ਕੋਈ ਚੈਨਲ ਕਰ ਰਿਹਾ? ਅੱਜ ਕੋਈ ਗਾਉਣ ਵਾਲਾ ਕਰ ਰਿਹਾ?
ਆਪ ਬਿਲਕੁਲ ਨਹੀਂ।
ਅੱਜ ਕਿਸੇ ਗੀਤਕਾਰ ਨੇ ਕੁਝ ਲਿਖ ਕੇ ਸਕ੍ਰਿਪਟ ਦੇਤੀ?
ਹੂੰ।
ਇਹੋ ਅੱਜ ਜਿਹੜੇ ਇਹ ਬੰਦਿਆਂ ਦੇ ਇਸ ਜੋੜੇ ਦਾ ਜੋ ਵੀਡੀਓ ਆਇਆ, ਸ਼ਰਮ ਨਾਲ ਮਰ ਜਾਣਾ ਚਾਹੀਦਾ ਉਹਨਾਂ ਨੂੰ ਵੀ, ਉਹਨਾਂ ਦੇ ਘਰਦਿਆਂ ਨੂੰ ਵੀ, ਔਰ ਉਹਨਾਂ ਨੇ ਜਿਨ੍ਹਾਂ ਨੇ ਇਸ ਜੋੜੇ ਨੂੰ ਚੰਗੇ ਸੰਸਕਾਰ ਨਹੀਂ ਦਿੱਤੇ ਕਿ ਜਿਹੜੇ ਆਪਣੇ ਬੇਹੱਦ ਕਰੀਬੀ ਤੇ ਨਿੱਜੀ ਪਲ ਆ, ਉਹਨਾਂ ਨੂੰ ਤੁਸੀਂ ਲੋਕਾਂ ਦੇ ਸਾਹਮਣੇ ਲੈ ਕੇ ਆਏ ਹੋ।
ਹੂੰ। ਹਾਂ, ਬਿਲਕੁਲ। ਹੂੰ। ਹੂੰ। ਦਿੱਤੇ। ਹੂੰ। ਹੂੰ। ਵਾਇਰਲ। ਹੂੰ।
ਲਾਹਨਤ ਨਹੀਂ ਇਦਾਂ ਦੇ ਲੋਕਾਂ ਦੇ ਉੱਪਰ?
ਮੈਂ ਕਹਿੰਦੀ ਨਿੱਜਤਾ ਸ਼ਬਦ ਨੂੰ ਸ਼ਰਮ ਆਊਗੀ ਜੇ ਇਹੋ ਜਿਹੇ ਜਿਹੜੇ ਵੀਡੀਓਜ਼ ਅਗਰ ਹੋਰ ਵਾਇਰਲ ਹੋਣਗੀਆਂ ਤਾਂ।
ਜੀ।
ਮੈਂ ਕਹਿੰਦੀ ਜਿਹੜੀ ਹੋ ਗਈ ਵਾਇਰਲ ਉਹ ਤਾਂ ਹੁਣ ਹੋ ਗਈ, ਪਰ ਇੱਥੇ ਬੈਨ ਹੋ ਜਾਣੀ ਚਾਹੀਦੀ ਆ।
ਹੂੰ ਹੂੰ ਦੇਖੋ, ਮੇਰੀ ਗੱਲ ਸੁਣ ਲਓ, ਇੱਥੇ ਕਿਹੜਾ ਡੰਡਾ ਆ?
ਹੂੰ।
ਇਹ ਜਿਹੜਾ ਸੋਸ਼ਲ ਮੀਡੀਆ ਉਹ ਹਾਥੀ ਹੈ ਜਿਹੜਾ ਲੁੰਡਾ ਹੀ ਤੁਰਿਆ ਫਿਰਦਾ, ਇਹਦੇ ਸਿਰ ਤੇ ਕੁੰਡਾ ਹੈ ਹੀ ਨਹੀਂਗਾ।
ਹੂੰ, ਇਹ ਵੀ ਗੱਲ ਸਹੀ ਹੈ। ਹੂੰ।
ਇਸੇ ਗੱਲ ਦਾ ਇਹ ਲੋਕ ਫਾਇਦਾ ਉਠਾਉਂਦੇ ਆ।
ਹੂੰ।
ਤੁਸੀਂ ਆਪਣੇ ਆਪ ਨੂੰ ਪ੍ਰਸਿੱਧ ਕਰਨਾ ਹੈ, ਸੰਘਰਸ਼ ਕਰੋ ਯਾਰ, ਤੁਸੀਂ ਸਟਰਗਲ ਕਰੋ ਕਿਸੇ ਫੀਲਡ ਦੇ ਵਿੱਚ।
ਹੂੰ। ਜੀ। ਹੂੰ। ਹੂੰ।
ਅੱਜ ਇੱਥੇ ਜਣਾ ਖਣਾ ਰਾਤੋਂ ਰਾਤ ਮਸ਼ਹੂਰ ਹੋਣ ਦੇ ਵਾਸਤੇ, ਇੱਥੇ ਪਹਿਲਾਂ ਵੀ ਬਹੁਤ ਸਾਰੇ ਜੋੜਿਆਂ ਦੀਆਂ ਵੀਡੀਓ ਆਈਆਂ, ਬਾਅਦ ਵਿੱਚ ਕਹਿੰਦੇ ਕਿਸੇ ਨੇ ਸਾਡਾ ਫੋਨ ਚੱਕ ਲਿਆ ਸੀ ਤੇ ਗਲਤੀ ਨਾਲ ਵਾਇਰਲ ਕਰ ਦਿੱਤੀਆਂ।
ਹੂੰ। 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 ਕਰਤੀ, ਹਾਂ।
ਤੁਹਾਡੇ ਨਿੱਜੀ ਪਲ ਤੁਸੀਂ ਸ਼ੂਟ ਕਿਉਂ ਕੀਤੇ
ਹਾਂ, ਬਿਲਕੁਲ, ਜਿਹਦੀ ਜ਼ਰੂਰਤ ਹੀ ਨਹੀਂ ਹੈਗੀ, ਜ਼ਰੂਰਤ ਹੀ ਨਹੀਂ, ਹਾਂ।
ਜਿਹਦੀ ਜ਼ਰੂਰਤ ਨਹੀਂ? ਤੁਸੀਂ ਉੱਥੇ ਜਾ ਕੇ ਇਹ ਜਿਹੜੇ ਜੋੜੇ ਦੀ ਹੈ, ਹੱਦ ਹੋ ਗਈ ਯਾਰ।
ਹੂੰ।
ਤੁਸੀਂ ਆਪਣੀ ਸੁਹਾਗ ਰਾਤ ਜਿਹਨੂੰ ਬੜੇ ਚਾਵਾਂ ਦੇ ਨਾਲ ਇੱਕ ਕੁੜੀ ਮੁੰਡਾ ਆਪਣੇ ਮਨ ਦੇ ਵਿੱਚ ਸੰਜੋ ਕੇ ਰੱਖਦੇ, ਤੁਸੀਂ ਉਹਨਾਂ ਪਲਾਂ ਨੂੰ ਜਨਤਕ ਕਰ ਦਿੱਤਾ, ਨਸ਼ਰ ਕਰ ਦਿੱਤਾ।
ਹੂੰ। ਹੂੰ। ਹੂੰ, ਹਾਂ, ਇਹ ਕਿਹੜਾ ਤਰੀਕਾ ਹੈ ਪ੍ਰਸਿੱਧ ਹੋਣ ਦਾ, ਹਨਾ?
ਠੀਕ ਹੈ ਨਾ?
ਇਹ ਨਿੱਜਤਾ ਦੀ ਬੇਇੱਜ਼ਤੀ ਹੈ ਜਿਹਨੂੰ ਆਪਾਂ ਕਹਿ ਲਈਏ।
ਤੇ ਤੁਹਾਡੇ ਰਿਸ਼ਤੇ ਦਾ ਅਪਮਾਨ ਹੈ ਉਹ।
ਅਪਮਾਨ ਆ। ਹੂੰ।
ਹੁਣ ਇੱਥੇ ਮੈਂ ਤਾਂ ਇਹ ਇੱਕ ਸਮਾਜਿਕ ਇੱਕ ਪ੍ਰਾਣੀ ਹੋਣ ਦੇ ਨਾਤੇ, ਇੱਕ ਸਮਾਜ ਦਾ ਹਿੱਸਾ ਹੋਣ ਦੇ ਨਾਤੇ ਇਹਨਾਂ ਦੇ ਉੱਪਰ ਮਾਮਲਾ ਦਰਜ ਹੋਣਾ ਚਾਹੀਦਾ, ਠੀਕ ਹੈ ਨਾ?
ਜੀ ਜੀ। ਹੂੰ। ਬਿਲਕੁਲ ਹੋਣਾ ਚਾਹੀਦਾ, ਬਿਲਕੁਲ ਹੋਣਾ। ਹੂੰ।
ਇਹਨਾਂ ਨੇ ਸਾਡੇ ਸਮਾਜ ਦੇ ਵਿੱਚ ਇੱਕ ਵੱਖਰੀ ਕਿਸਮ ਦਾ ਖਲਲ ਪਾ ਦਿੱਤਾ, ਇਹ ਇੱਕ ਨਵੀਂ ਲੀਹ ਪਾ ਦਿੱਤੀ ਇਹਨਾਂ ਨੇ।
ਹੂੰ। ਹੂੰ, ਬਿਲਕੁਲ। ਹੂੰ।
ਇਸ ਤਰੀਕੇ ਦੇ ਨਾਲ ਅਸੀਂ ਗਰਕ ਗਏ ਹਾਂ, ਸਾਡੀ ਸੋਚ ਗਰਕ ਗਈ ਹੈ ਯਾਰ।
ਹੂੰ। ਹੂੰ।
ਜਿਹੜੇ ਪਲ ਅਸੀਂ ਆਪਣੇ ਨਿੱਜੀ ਰੱਖਣੇ ਸੀ, ਅਸੀਂ ਉਹਨਾਂ ਨੂੰ ਲੁਕੋ ਕੇ ਰੱਖਣਾ ਸੀ, ਅਸੀਂ ਉਹਨਾਂ ਨੂੰ ਕਿਸੇ ਨਾਲ ਦੱਸ ਨਹੀਂ ਸਕਦੇ ਬੋਲ ਕੇ, ਠੀਕ ਹੈ ਨਾ?
ਹੂੰ। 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 ਜੀ ਜੀ, ਬੋਲਣੀ। ਹੂੰ। ਹੂੰ।
ਤੇ ਉਹਨਾਂ ਪਲਾਂ ਨੂੰ ਤੁਸੀਂ ਅੱਜ ਲੋਕਾਂ ਦੇ ਸਾਹਮਣੇ ਜਨਤਕ ਕਰਦੇ ਹੋ, ਕੱਲ ਨੂੰ ਤੁਸੀਂ ਕੁਝ ਹੋਰ ਵੀ ਕਰੋਗੇ।
ਹੂੰ। ਕਰੋਗੇ ਬਿਲਕੁਲ। ਮੈਂ ਕਹਿੰਦੀ ਪਹਿਲਾ ਸਟੈਪ ਪੱਟ ਲਿਆ, ਦੂਸਰਾ ਆਊਗਾ, ਫਿਰ ਤੀਸਰਾ ਆਊਗਾ, ਫਿਰ ਇੱਦਾਂ ਵੀ ਹੁੰਦਾ ਹੈ ਜੀ ਸੋਸ਼ਲ ਮੀਡੀਆ ਤੇ ਜਦੋਂ ਇਹੋ ਜਿਹੀਆਂ ਚੀਜ਼ਾਂ ਵਾਇਰਲ ਹੁੰਦੀਆਂ, ਚਾਹੇ ਉਹਨਾਂ ਨੇ ਕਿਸੇ ਵੀ ਕਾਰਨ ਕੀਤੀ, ਚਾਹੇ ਇਹ ਬੇਵਕੂਫੀ ਹੀ ਹੋਵੇ, ਚਾਹੇ ਪ੍ਰਸਿੱਧੀ ਲੈਣ ਲਈ ਕੀਤਾ ਹੋਵੇ, ਮੁੜ ਕੇ ਜਦੋਂ ਉਹੋ ਜਿਹੇ ਹਾਲਾਤ ਪੈਦਾ ਹੁੰਦੇ ਨਾ, ਫਿਰ ਇਹੋ ਜਿਹੇ ਕਪਲ ਸੁਸਾਈਡ ਵੀ ਕਰਦੇ ਆ।
ਹੂੰ ਹੂੰ ਦੇਖੋ, ਮੇਰੀ ਗੱਲ ਸੁਣੋ, ਇਹ ਬੇਵਕੂਫੀ ਨਹੀਂ ਹੈ, ਇਹਨੂੰ ਆਪਾਂ ਗਲਤੀ ਵੀ ਨਹੀਂ ਕਹਿ ਸਕਦੇ, ਇਹ ਗੁਨਾਹ ਆ।
ਹੂੰ। ਹਾਂ ਜੀ, ਬਿਲਕੁਲ।
ਗਲਤੀ ਹੁੰਦੀ ਜਾਣੇ ਅਣਜਾਣੇ ਦੇ ਵਿੱਚ, ਇਹ ਜਾਣਬੁੱਝ ਕੇ ਕੀਤੀ, ਇਹ ਗੁਨਾਹ ਆ ਤੇ ਗੁਨਾਹਾਂ ਦੀ ਸਜ਼ਾ ਹੁੰਦੀ ਹੈ।
ਜਾਣੇ ਚ ਹੋਈ, ਹਾਂ। ਹੂੰ। ਹੂੰ। ਹੁੰਦੀ ਹੈ, ਬਿਲਕੁਲ, ਹਾਂ।
ਗਲਤੀ ਦੀ ਮਾਫੀ ਹੁੰਦੀ, ਗੁਨਾਹ ਦੀ ਸਜ਼ਾ ਹੁੰਦੀ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ। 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 ਬਿਲਕੁਲ। ਕਈ ਕਈ ਵਾਰ ਇੱਦਾਂ ਨਹੀਂ ਲੱਗਦਾ ਹੁੰਦਾ ਜਿੱਦਾਂ ਪੱਛਮ ਸਾਡੇ ਤੇ ਹਾਵੀ ਹੋਈ ਜਾਂਦਾ ਨਾ, ਸਾਡਾ ਸੱਭਿਆਚਾਰ ਤੇ ਉੱਧਰਲਾ ਸੱਭਿਆਚਾਰ, ਸਰ ਦੇਖੋ ਫਰਕ ਬਹੁਤ ਆ।
ਨਹੀਂ, ਦੇਖੋ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਅਸੀਂ ਐਵੇਂ ਪੱਛਮ ਦੇ ਸਿਰ ਭਾਂਡਾ ਭੰਨਦੇ ਆ।
ਹੂੰ। ਨਹੀਂ, ਕੁਛ ਚੀਜ਼ਾਂ ਉੱਧਰਲੀਆਂ ਤੇ ਸਾਡੇ ਸੱਭਿਆਚਾਰ ਦੀਆਂ ਨਾ ਰਲਗੱਡ ਨਹੀਂ ਹੋ ਸਕਦੀਆਂ, ਅਲੱਗ ਹੀ ਆ ਬਿਲਕੁਲ।
ਕਿਤੇ ਕਿਤੇ ਨਹੀਂ ਅਸੀਂ ਉਹਨਾਂ ਦਾ ਸੱਭਿਆਚਾਰਕ ਚੱਕਿਆ, ਕਿਤੇ ਨਹੀਂ ਚੱਕਿਆ ਸੀ।
ਹੂੰ।
ਇਹ ਸਾਡੀ ਆਪਣੀ ਮਾਨਸਿਕਤਾ ਨੰਗੀ ਹੋ ਗਈ ਹੈ।
ਅਸੀਂ ਆਪ ਨੰਗੇ ਹੋ ਗਏ ਹਾਂ ਬਾਜ਼ਾਰ ਦੇ ਵਿੱਚ।
ਹੂੰ
ਸਾਨੂੰ ਕਿਹੜਾ ਆਣ ਕੇ ਕਿਸੇ ਗੋਰੇ ਨੇ ਕਿਹਾ, ਕਿਹੜਾ ਸਾਡੇ ਦੇ ਉੱਪਰ ਗੋਰਿਆਂ ਨੇ ਆਣ ਕੇ ਕਾਨੂੰਨ ਲਾਗੂ ਕਰ ਦਿੱਤਾ ਕਿ ਤੁਸੀਂ ਇਹਨੂੰ ਮੰਨੋ?
ਨਹੀਂ ਹੂੰ
ਇਹਨਾਂ ਨੇ ਵਕਤ ਤੇ ਆਉਣਾ ਕਿਉਂ ਨਹੀਂ ਸਿੱਖ ਲਿਆ ਉਹਨਾਂ ਦੇ ਕੋਲੋਂ? ਇਹਨਾਂ ਨੇ ਇਮਾਨਦਾਰੀ ਕਿਉਂ ਨਹੀਂ ਸਿੱਖ ਲਈ ਉਹਨਾਂ ਦੇ ਕੋਲੋਂ?
ਜੀ। ਹੂੰ ਹੂੰ
ਇਹਨਾਂ ਨੇ ਆਪਣਾ ਜਿੰਨਾ ਸਮਾਂ ਦਿੱਤਾ ਤੁਹਾਨੂੰ, ਓਨੇ ਸਮੇਂ ਦੇ ਵਿੱਚ ਆਪਣਾ ਬੈਟਰ ਕੰਮ ਕਰਕੇ ਦੇਣਾ ਕਿਉਂ ਨਹੀਂ ਸਿੱਖ ਲਿਆ ਇਹਨਾਂ ਨੇ?
ਹੂੰ।
ਇਹਨਾਂ ਨੇ ਚੰਗੀਆਂ ਚੀਜ਼ਾਂ ਕਿਉਂ ਨਹੀਂ ਸਿੱਖ ਲਈਆਂ? ਇਹ ਜੇਕਰ ਉਧਰ ਪੰਜੇ ਜੀ ਕਰਦੇ ਹੈਗੇ, ਪੰਜੇ ਜੀ ਕੰਮ ਕਰਦੇ, ਇਹਨਾਂ ਨੇ ਕਿਉਂ ਨਹੀਂ ਸਿੱਖ ਲਿਆ?
ਨਹੀਂ, ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਸਾਡੇ ਉਹਨਾਂ ਕੋਲ ਸਿੱਖਣੀਆਂ ਚਾਹੀਦੀਆਂ।
ਇਹਨਾਂ ਨੇ ਫਿਰ ਆਹ ਇਕੱਲਾ ਇਹ ਨੰਗਪੁਣਾ ਹੀ ਸਿੱਖ ਲਿਆ।
ਨਹੀਂ, ਇਹ ਪਤਾ ਕੀ ਦੇਖਦੇ, ਜਿਹੜੀ ਚੀਜ਼ ਸਾਹਮਣੇ ਇਸ ਤਰ੍ਹਾਂ ਰੂਪ ਵਿੱਚ ਦਿਖਦੀ ਹੈ ਨਾ, ਸਾਡਾ ਦਿਮਾਗ ਇੱਧਰਲੇ ਹਿਸਾਬ ਕਿਤਾਬ ਦਾ ਇਦਾਂ ਦਾ ਹੈ ਤਾਂ ਉਹਨੂੰ ਛੇਤੀ ਖਿੱਚ ਲੈਂਦਾ ਆ। ਬਾਕੀ ਚੀਜ਼ਾਂ ਤਾਂ ਨਹੀਂ ਸਿੱਖਣੀਆਂ ਤਾਂ ਨਾ ਹੀ ਮੈਨੂੰ ਲੱਗਦਾ ਸਿੱਖਣੀਆਂ ਆ।
ਦੇਖੋ, ਮੇਰੀ ਗੱਲ ਸੁਣ ਲਓ, ਇਹ ਜਿਹੜੀਆਂ ਜੱਸੀ ਜੀ, ਸਾਡੇ ਲਈ ਉਹਨਾਂ ਪਲਾਂ ਨੂੰ ਲਫ਼ਜ਼ਾਂ ਦੇ ਵਿੱਚ ਬਿਆਨ ਕਰਨਾ ਔਖਾ ਹੈ, ਠੀਕ ਹੈ ਨਾ?
ਔਖਾ ਆ, ਹਾਂਜੀ ਹਾਂ। ਹੂੰ, ਬਿਲਕੁਲ।
ਇਹ ਲੋਕ ਜਿਹੜੇ ਆ, ਐਡਾ ਇਹਨਾਂ ਨੂੰ ਸ਼ਰਮ ਦਾ ਘਾਟਾ ਹੈ ਕਿ ਤੁਸੀਂ ਅੱਜ ਦੇਖ ਲਓ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡਾ ਜਿਹੜਾ ਪੰਜਾਬ ਆ, ਸਾਡਾ ਪੰਜਾਬ ਜਿਹੜਾ ਸੂਬਾ, ਜਿਸ ਦੀ ਹਿੱਕ ਉੱਤੇ ਕਿਸੇ ਸਮੇਂ 7 ਦਰਿਆ ਵਗਿਆ ਕਰਦੇ ਸੀ, ਇਸ ਦੀ ਹਿੱਕ ਦੇ ਉੱਪਰ ਮਹਾਭਾਰਤ ਵੀ ਹੋਇਆ, ਇਸ ਦੀ ਹਿੱਕ ਦੇ ਉੱਪਰ ਰਮਾਇਣ ਵੀ ਲਿਖੀ ਗਈ, ਇਸ ਦੀ ਹਿੱਕ ਦੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸ਼ਬਦ ਵੀ ਉਚਾਰੇ ਗਏ, ਲਿਖੇ ਗਏ।
ਹੂੰ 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 ਹੂੰ
ਇਸ ਦੀ ਹਿੱਕ ਦੇ ਉੱਪਰ ਸਿਕੰਦਰ ਜਦੋਂ ਚੜ੍ਹ ਕੇ ਆਇਆ ਤੇ ਮੋਹਰੇ ਪੋਰਸ ਵਰਗਿਆਂ ਨੇ ਰੋਕਿਆ ਵੀ ਆ।
ਜੀ।
ਇਸ ਦੀ ਹਿੱਕ ਦੇ ਉੱਪਰ ਫਿਰ ਹੌਲੀ ਹੌਲੀ 47 ਦਾ ਦਰਦ ਵੀ ਹੰਢਾਇਆ। ਸਾਡੇ ਹਿੱਸੇ ਜਿਹੜੇ ਆ ਉਹ ਹੌਲੀ ਹੌਲੀ ਵੰਡੇ ਵੀ ਗਏ ਆ। ਸੱਤਾਂ ਤੋਂ ਅਸੀਂ ਪੰਜਾਂ ਤੇ, ਪੰਜਾਂ ਤੋਂ ਫਿਰ ਅਸੀਂ ਢਾਈਆਂ ਤੇ ਵੀ ਆਏ ਆ।
ਹੂੰ
ਪਰ ਇਹ ਜਿਹੜਾ ਸੂਬਾ ਹੈ, ਕਦੇ ਮੁਗਲਾਂ ਨੇ ਮਾਰਿਆ, ਕਦੇ ਸਾਨੂੰ ਅੰਗਰੇਜ਼ਾਂ ਨੇ ਮਾਰਿਆ, ਕਦੇ ਸਾਨੂੰ ਆਪਣਿਆਂ ਨੇ ਮਾਰਿਆ, ਕਦੇ ਸਾਨੂੰ ਬਾਹਰੀ ਤਾਕਤਾਂ, ਕਦੇ ਅੰਦਰੂਨੀ ਤਾਕਤਾਂ ਸਾਨੂੰ ਮਾਰਦੀਆਂ, ਕੁੱਟਦੀਆਂ, ਲੁੱਟਦੀਆਂ ਰਹੀਆਂ, ਕਦੇ ਸਾਨੂੰ ਨਸ਼ੇ ਨੇ ਮਾਰਿਆ, ਕਦੇ ਸਾਨੂੰ ਹੋਰ ਅਲਾਮਤਾਂ ਨੇ ਮਾਰਿਆ।
ਹੂੰ ਹੂੰ ਹੂੰ।
ਹੁਣ ਇਹ ਸਾਨੂੰ ਨੰਗਪੁਣੇ ਨੇ ਮਾਰ ਲਿਆ।
ਮਾਰ ਹੂੰ
ਇਹ ਸਾਡਾ ਜਿਹੜਾ ਸੋਸ਼ਲ ਮੀਡੀਆ ਨੁਕਸਾਨ ਕਰ ਰਿਹਾ, ਇਸ ਨੇ ਸਾਡੀ ਮਾਨਸਿਕਤਾ, ਦੇਖੋ ਜਿਸਮਾਨੀ ਤੌਰ ਤੇ ਤੁਸੀਂ ਨਸ਼ੇ ਦੇ ਨਾਲ ਮਰੇ ਨਹੀਂ, ਪਰ ਇਹਨਾਂ ਚੀਜ਼ਾਂ ਦੇ ਨਾਲ ਤੁਸੀਂ ਮਾਨਸਿਕ ਤੌਰ ਤੇ ਮਰ ਗਏ ਆ।
ਹੂੰ ਹੂੰ ਹੂੰ।
ਮਾਨਸਿਕ ਤੌਰ ਤੇ ਮਰਿਆ ਹੋਇਆ ਬੰਦਾ ਗੁਲਾਮਾਂ ਨਾਲੋਂ ਵੀ ਭੈੜਾ ਹੁੰਦਾ।
ਦਾ ਭੈੜਾ ਹੁੰਦਾ। ਮੈਨੂੰ ਲੱਗਦਾ ਨਾ ਕੁਛ ਚੀਜ਼ਾਂ ਹੁਣ ਆਪਾਂ ਜਿੱਦਾਂ ਪਹਿਲਾਂ ਵੀ ਗੱਲ ਕਰਦੇ ਸੀ, ਹੋ ਸਕਦਾ ਕਿਤੇ ਹੋਰ ਪੱਖੋਂ ਆਈਆਂ ਹੋਣ, ਹੋਰ ਪਾਸਿਓਂ ਆਈਆਂ ਹੋਣ, ਪਰ ਆਹ ਤਾਂ ਅਸੀਂ ਆਪੇ ਸਹੇੜੀਆਂ ਨਾ ਆਪਣੀਆਂ ਕਰਤੂਤ, ਮੈਂ ਕਹਿੰਦੀ ਮਾੜੀਆਂ ਕਰਤੂਤਾਂ, ਜਿਹੜੀਆਂ ਕਰਤੂਤਾਂ ਕੱਲ੍ਹ ਨੂੰ ਸੱਚੀ ਸਾਨੂੰ ਪੂਰੇ ਸ਼ਰੇ ਬਾਜ਼ਾਰ 'ਚ ਨੰਗਾ ਕਰਨਗੀਆਂ।
ਇਹ ਤਾਂ ਸਾਡੀਆਂ ਆਪਣੀਆਂ ਕਰਤੂਤਾਂ ਆ। ਹਾਂ ਹੂੰ
ਅੱਜ ਅਸੀਂ ਆਪ ਹੁੰਨੇ ਪਏ ਹਾਂ, ਕੱਲ੍ਹ ਨੂੰ ਕਰਨਗੀਆਂ।
ਹਾਂ, ਦੇਖੋ ਇਹ ਜਿਹੜਾ ਇਸ ਜੋੜੇ ਦੇ ਹੁਣ ਜਿਹੜੇ ਦੋਨੋਂ ਪਰਿਵਾਰ ਆ, ਕੁੜੀ ਵਾਲੇ ਵੀ ਤੇ ਮੁੰਡੇ ਵਾਲੇ ਵੀ, ਉਹ ਦੋਨੋਂ ਸ਼ਰਮਿੰਦੇ ਹੋਣਗੇ ਕਿ ਆਹ ਸਾਡਿਆਂ ਨੇ ਕੀ ਚੰਨ ਚਾੜਿਆ, ਇਹ ਕਰਦੇ ਕੀ ਫਿਰਦੇ ਆ।
ਹੂੰ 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 ਹੂੰ। ਹਾਂਜੀ, ਬਿਲਕੁਲ। ਹੂੰ ਹੂੰ।
ਜੇਕਰ ਤਾਂ ਕੋਈ ਉਹਨਾਂ ਦੇ ਵਿੱਚ ਸਿਆਣਾ ਹੋਇਆ, ਇਹਨਾਂ ਦੇ ਛਿੱਤਰ ਪੌਲਾ ਵੀ ਖੜਕਾਊਗਾ, ਠੀਕ ਹੈ ਨਾ?
ਜੀ ਜੀ, ਬਿਲਕੁਲ ਹੋਊਗਾ। ਹਾਂਜੀ।
ਹੁਣ ਤੁਸੀਂ ਇਹ ਦੇਖੋ, ਇੱਕ ਨਿੱਕੀ ਜਿਹੀ ਗੱਲ ਆਪਾਂ ਇਹ, ਕਿਉਂਕਿ ਸਿਆਣਪ ਦੀ ਗੱਲ ਆ,
ਹੂੰ। ਹਾਂਜੀ।
ਜਦੋਂ ਕਿਸੇ ਬੀਬੀ ਰਾਣੀ ਨੂੰ ਕੋਈ ਜਵਾਕ ਜੰਮਣ ਵਾਲਾ ਹੁੰਦਾ ਸੀ ਨਾ, ਉਹ ਆਪਣੇ ਆਪ ਨੂੰ ਪੂਰਾ ਕੱਜ ਕੇ ਰੱਖਦੀ ਹੁੰਦੀ ਸੀ।
ਹੂੰ। ਰੱਖਦੀ ਸੀ, ਬਿਲਕੁਲ ਰੱਖਦੀ ਸੀ। ਹੂੰ।
ਉਹਨੇ ਸਿਰ ਵੀ ਕੱਜਣਾ, ਆਪਣੀ ਕੁੱਖ ਨੂੰ ਵੀ ਕੱਜਣਾ, ਉਹਨੇ ਐਨ ਆਪਣੇ ਆਪ ਨੂੰ ਆਲੇ ਦੁਆਲੇ ਢੱਕ ਕੇ ਰੱਖਣਾ।
ਹੂੰ। ਹੂੰ। ਤੁਸੀਂ ਇੱਦਾਂ ਕਹਿੰਦੇ ਹੋ, ਬਹੁਤ ਸਾਰੀਆਂ ਸਿਆਣੀਆਂ ਔਰਤਾਂ ਜਿਹੜੀਆਂ ਸੀ ਨਾ ਘਰਾਂ ਵਿੱਚ, ਕੋਈ ਕਹਿੰਦੀਆਂ ਹੁੰਦੀਆਂ ਸੀ ਬਿਲਕੁਲ ਹੀ ਬੇਹੱਦ ਹੀ ਜ਼ਰੂਰੀ ਹੈ ਤਾਂ ਘਰੋਂ ਬਾਹਰ ਨਿਕਲੋ, ਨਹੀਂ ਤੇ ਘਰ ਦੇ ਅੰਦਰ ਰਹੋ।
ਹਾਂ ਹਾਂ, ਜਦ ਕਿ ਇਹ ਕੋਈ ਗੁਨਾਹ ਨਹੀਂ ਹੈ, ਇਹ ਕੋਈ ਗਲਤੀ ਨਹੀਂ ਹੈ, ਇਹ ਨਿੱਜਤਾ।
ਹਾਂਜੀ ਹਾਂਜੀ। ਨਹੀਂ ਉਹ ਜਾਣੀ ਕਿ ਨਿੱਜਤਾ, ਨਿੱਜਤਾ ਦੀ ਗੱਲ ਕਰਦੇ ਆਪਾਂ।
ਨਿੱਜਤਾ।
ਹੂੰ ਹੂੰ
ਅੱਜ ਕੀ ਹੁੰਦਾ ਹੈ, ਜਦੋਂ ਕੋਈ ਔਰਤ ਇਸ ਤਰ੍ਹਾਂ ਪ੍ਰੈਗਨੈਂਟ ਹੁੰਦੀ ਹੈ, ਉਹ ਫੋਟੋਆਂ ਖਿਚਵਾਉਂਦੇ ਆ ਤੀਵੀਂ ਆਦਮੀ, ਠੀਕ ਹੈ।
ਹੂੰ ਹੂੰ। ਹਾਂਜੀ ਹਾਂ। ਹਾਂ।
ਇਹ ਤਾਂ ਸਾਡਾ ਸੱਭਿਆਚਾਰ ਨਹੀਂ ਨਾ, ਇਹ ਨਵਾਂ ਟ੍ਰੈਂਡ ਸ਼ੁਰੂ ਹੋ ਗਿਆ ਨਾ।
ਇਹ ਨਵਾਂ ਟ੍ਰੈਂਡ ਸ਼ੁਰੂ ਹੋ ਗਿਆ ਇਹ। ਹੂੰ
ਤੁਸੀਂ ਉਹ ਉਹਨਾਂ ਸਮੇਂ ਦੀਆਂ ਫੋਟੋਆਂ ਖਿਚਵਾ ਕੇ ਤੁਸੀਂ ਪੋਸਟ ਕਰਦੇ ਹੋ ਸੋਸ਼ਲ ਮੀਡੀਆ ਤੇ, ਠੀਕ ਆ।
ਹੂੰ। ਜੀ। ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਆਪਣੇ ਵਿਆਹ ਦੀਆਂ ਫੋਟੋਆਂ ਖਿੱਚ ਖਿੱਚ ਕੇ ਪਾਉਂਦੇ।
ਹੂੰ
ਤੁਸੀਂ ਪੁਰਾਣੀਆਂ ਫੋਟੋਆਂ ਕੱਢ ਕੇ ਦੇਖ ਲਿਓ, ਤੁਸੀਂ ਆਪਣੇ ਮੰਮੀ ਡੈਡੀ ਦੇ ਵਿਆਹ ਦੀਆਂ ਫੋਟੋਆਂ ਦੇਖ ਲਿਓ, ਉਹ ਦੋਨੋਂ ਵਿਆਹ ਦੀ ਫੋਟੋ ਦੇ ਵਿੱਚ ਇੱਦਾਂ ਬੈਠੇ ਹੋਣਗੇ ਜਦੋਂ ਲੜੇ ਹੁੰਦੇ ਇੱਕ ਦੂਸਰੇ ਨਾਲ, ਹਨਾ।
ਹੂੰ। ਹਾਂਜੀ ਹਾਂ, ਬਿਲਕੁਲ। ਲੜੇ ਹੁੰਦੇ, ਹਾਂ ਜੀ ਜੀ।
ਉਹ ਉਹਨਾਂ ਨੇ ਨੀਵੀਂ ਪਾ ਕੇ ਉਧਰ ਨੂੰ ਦੇਖਦਾ ਹੁੰਦਾ, ਉਹ ਉਧਰ ਨੂੰ ਦੇਖਦੀ ਹੁੰਦੀ ਆ, ਠੀਕ ਹੈ ਨਾ।
ਹਾਂ ਹਾਂ।
ਇਸ ਤਰ੍ਹਾਂ ਹੁੰਦਾ ਵੀ ਜਿੱਦਾਂ ਜ਼ਬਰਦਸਤੀ ਕੁੱਟ ਕੇ ਬਿਠਾ ਲਏ ਹੁੰਦੇ ਕੋਲ,
ਤੁਸੀਂ ਇੱਦਾਂ ਕਹਿੰਦੇ, ਇੱਕ ਨਾ ਕਿਸੇ ਬੜੇ ਵੱਡੇ ਲੇਖਕ ਨੇ ਗੱਲ ਕਹੀ ਸੀ, ਕਹਿੰਦੇ ਕਿ ਸਾਡੇ ਵਿਆਹ ਦੀ ਫੋਟੋ ਵੀ ਇੱਦਾਂ ਕਹਿੰਦੇ ਮੈਂ ਆਪਣੇ ਨਾ ਘਰ ਵਾਲੇ ਵੱਲ ਇੱਦਾਂ ਕਰਕੇ ਦੇਖ ਰਿਹਾ ਫੋਟੋਆਂ ਦੇ ਵਿੱਚ ਵੀ।
ਇੱਦਾਂ ਹੀ ਹੁੰਦਾ। ਬਹੁਤੇ ਤਾਂ ਉਹਨਾਂ ਸਮਿਆਂ ਦੇ ਵਿੱਚ ਉਦੋਂ ਦੇਖਦੇ ਹੁੰਦੇ ਸੀ ਜਦੋਂ ਮੁਕਲਾਵਾ ਲੈਣ ਜਾਂਦਾ ਹੁੰਦਾ ਸੀਗਾ, ਠੀਕ ਹੈ ਨਾ।
ਹਾਂਜੀ ਬਿਲਕੁਲ। ਹੂੰ।
ਤੇ ਉਸ ਤੋਂ ਬਾਅਦ ਅੱਗੇ ਚੱਲ ਜਾਓ, ਬਹੁਤੇ ਉਦੋਂ ਦੇਖਦੇ ਹੁੰਦੇ ਸੀ ਵੀ ਜਦੋਂ ਲਾਵਾਂ ਵੇਲੇ ਵੀ ਅਗਲੀ ਨੇ ਘੁੰਡ ਕੱਢਿਆ ਹੁੰਦਾ ਸੀਗਾ, ਠੀਕ ਹੈ ਨਾ।
ਕੁੰਡਾ ਹੁੰਦੇ ਬਿਲਕੁਲ। ਹੂੰ ਹੂੰ।
ਸੋ ਅਸੀਂ ਨਹੀਂ ਕਹਿੰਦੇ ਵੀ ਅੱਜ ਘੁੰਡ ਕੱਢ ਕੇ ਲਾਵਾਂ ਕਰੋ ਤੇ ਉਦੋਂ ਹੀ ਦੇਖੋ ਵੀ ਜਦੋਂ ਤੁਸੀਂ ਮੁਕਲਾਵਾ ਲੈਣ ਜਾਣਾ, ਪਰ ਚੱਕਰ ਅੱਜ ਕੱਲ੍ਹ ਦਾ ਮੁਕਲਾਵਾ ਨਾਲ ਹੀ ਤੁਰ ਪੈਂਦਾ।
ਜੀ ਜੀ ਜੀ। ਹੂੰ ਹੂੰ। ਤੁਰ ਪੈਂਦਾ ਨਾਲ ਹੀ, ਹਾਂ।
ਚੱਕਰ ਇਹ ਹੈ, ਅੱਜ ਜਿਹੜਾ ਇਹ ਕੰਮ ਹੋਇਆ, ਇਸ ਕੰਮ ਨੇ ਸਾਨੂੰ ਸੋਚਣ ਵਿਚਾਰਨ ਤੇ ਮਜਬੂਰ ਕਰ ਦਿੱਤਾ ਹੈ।
ਹੂੰ ਹੂੰ। ਮਜਬੂਰ ਕਰਤਾ। ਹੂੰ
ਇਹ ਜਿਹੜੇ ਤੁਹਾਡੇ ਨਿੱਜੀ ਪਲ ਨੇ, ਇਹ ਨਿੱਜੀ ਰਹਿਣੇ ਚਾਹੀਦੇ ਨੇ।
ਹੂੰ, ਬਿਲਕੁਲ।
ਤੁਹਾਡੀ ਨਿੱਜਤਾ ਤੇ ਕੋਈ ਹੋਰ ਡਾਕਾ ਮਾਰੇ, ਤੁਸੀਂ ਤਰਲੋਂ ਮੱਛੀ ਹੁੰਦੇ ਹੋ।
ਹੂੰ।
ਅੱਜ ਤੁਸੀਂ ਉਸ ਤੋਂ ਵੀ ਵੱਧ ਤਰਲੋਂ ਮੱਛੀ ਹੋ ਗਏ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਦਿਖਾ ਕੇ ਅਸੀਂ ਵਿਊ ਲੈ ਲਈਏ, ਅਸੀਂ ਆਪਣੇ ਪੇਜ ਨੂੰ ਮੋਨੇਟਾਈਜ਼ ਕਰ ਲਈਏ, ਮੁੜ ਕੇ ਸਾਨੂੰ ਪੈਸੇ ਡਿੱਗਣ ਲੱਗ ਪੈਣ।
ਓਕੇ। ਹੂੰ ਹੂੰ
ਸਿਆਣੇ ਕਹਿੰਦੇ ਹੁੰਦੇ ਸੀ ਪੈਸੇ ਕੰਜਰਾਂ ਕੋਲ ਵੀ ਬਹੁਤ ਹੁੰਦੇ ਆ।
ਹੂੰ, ਬਿਲਕੁਲ। ਹੂੰ ਹੂੰ।
ਅਸੀਂ ਕਿਉਂ ਕੰਜਰ ਬਣਨ ਨੂੰ ਤੁਰ ਪਏ ਆ?
ਬਣ ਹੀ ਗਏ ਆ ਜੀ, ਕੋਈ ਮੈਨੂੰ ਲੱਗਦਾ ਨਹੀਂ ਕਿ ਕਮੀ ਰਹਿ ਗਈ ਆ।
ਅਸੀਂ ਸਵੇਰ ਤੋਂ ਲੈ ਕੇ ਰਾਤ ਤੱਕ ਤੁਸੀਂ ਕਿਤੇ ਫੋਨ ਤੇ ਬਹਿ ਜਾਓ, ਤੁਹਾਨੂੰ ਇੱਥੇ ਸਾਰਾ ਪੰਜਾਬ ਨੱਚਦਾ ਫਿਰਦਾ, ਜਦ ਕਿ ਇਹ ਪੰਜਾਬ ਨਚਾਰਾਂ ਦਾ ਪੰਜਾਬ ਨਹੀਂ, ਪੰਜਾਬ ਯੋਧਿਆਂ ਦਾ ਪੰਜਾਬ ਆ, ਪੰਜਾਬ ਸੂਰਬੀਰਾਂ ਦਾ ਪੰਜਾਬ ਆ, ਪੰਜਾਬ ਜਿਹੜਾ ਹੈਗਾ ਉਹ ਬੜੇ ਵੱਡੇ ਵਲੀਆਂ ਦਾ ਪੰਜਾਬ ਆ।
ਹੂੰ। ਜਿੱਦਾਂ ਹੁਣ ਜੀ ਜੀ ਬਿਲਕੁਲ। ਹੂੰ ਹੂੰ
ਤੇ ਇੱਥੇ ਇਹ ਲੋਕ ਜਿਹੜੇ ਇਹ ਕੰਮ ਕਰਨ ਲੱਗ ਪਏ, ਇਹਨਾਂ ਨੂੰ ਬਚਣਾ ਚਾਹੀਦਾ।
ਹੂੰ
ਭਾਵੇਂ ਕਿ ਇਹ ਪੰਜਾਬੀ ਜੋੜਾ ਨਹੀਂ ਹੈਗਾ, ਪਰ ਫੇਰ ਵੀ ਸਾਨੂੰ ਫਿਕਰ ਹੈ ਕਿ ਸਾਡੇ ਵਾਲੇ ਮਹਿਮਾਨ ਨਵਾਜ਼ ਬਹੁਤ ਤਗੜੇ ਆ।
ਹੂੰ। ਹਾਂ ਬਿਲਕੁਲ।
ਜੇਕਰ ਮੁਗਲ ਆਏ ਤਾਂ ਉਹਨਾਂ ਦੀ ਵੀ ਮਹਿਮਾਨ ਨਵਾਜ਼ੀ ਕੀਤੀ।
ਮੈਂ ਕਹਿੰਦੀ ਵੈਸੇ ਇਹੋ ਜਿਹੀ ਚੀਜ਼ਾਂ ਛੇਤੀ ਫੜ ਲੈਂਦੇ ਆ, ਆਪਾਂ ਹੁਣੇ ਗੱਲ ਕਰਦੇ ਸੀ ਨਾ।
ਹਾਂ, ਸੋ ਇਹਨਾਂ ਚੀਜ਼ਾਂ ਤੋਂ ਸਾਨੂੰ ਬਚਣਾ ਚਾਹੀਦਾ।
ਹੂੰ ਹੂੰ
ਇਦਾਂ ਦੇ ਬੰਦਿਆਂ ਦੇ ਉੱਪਰ ਮੈਂ ਕਹਿੰਦਾ ਕਿ ਸਮਾਜ ਦੇ ਵਿੱਚ ਅੱਗੇ ਜਾ ਕੇ ਇਹਨਾਂ ਦੀ ਮੁਖਾਲਫਤ ਵੱਧ ਤੋਂ ਵੱਧ ਕਰਨੀ ਚਾਹੀਦੀ ਆ।
ਹੂੰ ਹੂੰ
ਇਹਨਾਂ ਚੀਜ਼ਾਂ ਨੂੰ ਅੱਗੇ ਦਰ ਅੱਗੇ ਫਾਰਵਰਡ ਕਰਨ ਦੀ ਬਜਾਏ ਉੱਥੇ ਹੀ ਠੱਪ ਕਰਕੇ ਇਹਨਾਂ ਦਾ ਕੰਮ ਠੱਪ ਕਰਨਾ ਚਾਹੀਦਾ, ਤੇ ਜੇਕਰ ਕੋਈ ਚੰਗਾ ਹੋਵੇ ਇਹਨਾਂ ਦੇ ਉੱਪਰ ਪਰਚਾ ਵੀ ਕਰਵਾਵੇ।
ਹੂੰ। ਵੀ ਹੂੰ। ਬਿਲਕੁਲ, ਮੈਂ ਕਹਿੰਦੀ ਹੋ ਹੀ ਜਾਵੇ ਜਰਾ ਫਾਇਦਾ ਹੋ ਜੂਗਾ ਇਹ ਗੱਲ ਕੀਤੀ ਦਾ।
ਹਾਂ,
ਹੂੰ।
ਜੋਗੀ ਜੀ, ਬਹੁਤ ਬਹੁਤ ਮਿਹਰਬਾਨੀ ਹੈ ਜੀ ਤੁਹਾਡੀ, ਤੁਸੀਂ ਇੰਨੇ ਸ਼ੁਭ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਆ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਦਰਸ਼ਕੋ, ਨਿੱਜਤਾ ਹਮੇਸ਼ਾ ਨਿੱਜਤਾ ਹੀ ਰਵੇ ਤਾਂ ਉਹ ਨਿੱਜਤਾ ਲਫ਼ਜ਼ ਦਾ ਸਨਮਾਨ ਹੈ। ਕਦੀ ਵੀ ਇਹੋ ਜਿਹੇ ਆਪਣੇ ਨਿੱਜੀ ਪਲ ਜਨਤਕ ਨਾ ਕਰੀਏ ਜਿਹੜੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ ਗਲ ਦੀ ਹੱਡੀ ਬਣ ਜਾਣ ਤੇ ਸਾਡੀਆਂ ਪੀੜ੍ਹੀਆਂ ਸਾਨੂੰ ਆਪਣੇ ਪੁਰਖੇ ਕਹਿਣ ਤੋਂ ਨਕਾਰ ਦੇਣ। ਬਹੁਤ ਬਹੁਤ ਸ਼ੁਕਰੀਆ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.